ਨਮਸਕਾਰ ਦੋਸਤੋ, ਅੱਜ ਸਾਡੇ ਕੋਲੇ ਬੈਠੇ ਨੇ ਗੁਰਪ੍ਰੀਤ ਸਿੰਘ ਜੀ, ਜੋ ਸਰਾਂ ਬਲੱਡ ਬੈਂਕ ਦੇ ਇੰਚਾਰਜ ਨੇ। ਇਹਨਾਂ ਨੇ ਮਾਨਸਾ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਜਿਨ੍ਹਾਂ ਨੂੰ ਮਰੀਜ਼ਾਂ ਲਈ ਦੇਖਭਾਲ ਵਾਸਤੇ ਲੇਡੀਜ਼ ਜਾਂ ਜੈਂਟਸ ਸਟਾਫ ਦੀ ਜ਼ਰੂਰਤ ਹੋਵੇ, ਇਹ ਸਟਾਫ ਪ੍ਰੋਵਾਈਡ ਕਰਾ ਕੇ ਦਿੰਦੇ ਆ। ਹਾਂਜੀ ਗੁਰਪ੍ਰੀਤ ਸਿੰਘ ਜੀ, ਕੀ ਹਾਲ ਹੈ? ਸਾਡੇ ਸਵਾਲ ਨੇ, ਇਹ ਆਈਡੀਆ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਆਪਣੀ ਸੰਸਥਾ ਦਾ ਨਾਮ ਤੁਹਾਨੂੰ ਦੱਸ ਦੇਣਾ ਚਾਹੁੰਦਾ। ਆਪਣੀ ਸੰਸਥਾ ਦਾ ਨਾਮ ਹੈਗਾ ਬਾਬਾ ਦੀਪ ਸਿੰਘ ਜੀ ਹੋਮ ਕੇਅਰ ਸਰਵਿਸ ਤੇ ਇਹ ਆਪਾਂ ਮਾਨਸਾ ਸਿਵਲ ਹਸਪੀਟਲ ਦੇ ਸਾਹਮਣੇ ਜਿਹੜਾ ਉਹ ਆਪਣਾ ਦਫ਼ਤਰ ਬਣਾਇਆ ਹੋਇਆ। ਰਹੀ ਗੱਲ ਆਈਡੀਆ ਦੀ, ਇਹ ਮੇਰਾ ਭਰਾ ਗੁਰਦੀਪ ਸਿੰਘ ਹੈ ਤੇ ਅਸੀਂ ਵੀ ਜਦੋਂ ਕਾਫੀ ਵਾਰ ਬਾਹਰ ਜਾਂਦੇ ਸੀਗੇ ਤਾਂ ਜਾ ਕੇ ਸਾਨੂੰ ਇਹ ਪਤਾ ਲੱਗਦਾ ਸੀਗਾ ਕਿ ਜਿਹੜੇ ਬਾਹਰਲੇ ਵੱਡੇ ਵੱਡੇ ਸ਼ਹਿਰ ਨੇ, ਉੱਥੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਸਟਾਫ ਪ੍ਰੋਵਾਈਡ ਕਰਵਾਇਆ ਜਾਂਦਾ।
ਜੀ।
ਤੇ ਅਸੀਂ ਜਦੋਂ ਮੈਂ ਡਾਕਟਰ ਹਰਪਾਲ ਸਿੰਘ ਜੀ ਸਰਾਂ, ਉਹਨਾਂ ਦੇ ਅੰਡਰ ਦੇ ਵਿੱਚ ਬਲੱਡ ਬੈਂਕ ਦੇ ਵਿੱਚ ਇੰਚਾਰਜ ਹਾਂ, ਤੇ ਜਦੋਂ ਅਸੀਂ ਬਲੱਡ ਕੈਂਪ ਵਗੈਰਾ ਲਾਉਣ ਜਾਂਦੇ ਸੀ, ਸਾਨੂੰ ਉੱਥੇ ਵੀ ਇਸ ਚੀਜ਼ ਦੀ ਕਾਫੀ ਮੰਗ ਸੀ, ਕਿਉਂਕਿ ਅੱਜ ਕੱਲ ਟਾਈਮ ਹੀ ਇਹੋ ਜਿਹਾ, ਹਰ ਇੱਕ ਦਾ ਬਿਜੀ ਸ਼ਡਿਊਲ ਹੈ।
ਜੀ।
ਮਤਲਬ ਕਿ ਜੌਬ ਵਾਲੇ ਆ, ਮੀਆਂ ਬੀਬੀ ਵੀ ਆ, ਘਰ ਦੇ ਵਿੱਚ ਬਜ਼ੁਰਗ ਜਿਹੜੇ ਉਹ ਇਕੱਲੇ ਹੁੰਦੇ ਆ, ਹਨਾ। ਤੇ ਇਸ ਕਰਕੇ ਸਾਨੂੰ ਵੀ ਇਹ ਲੱਗਿਆ ਕਿ ਬਜ਼ੁਰਗਾਂ ਜਿਹੜੇ ਉਹ ਉਸ ਤਾਂ ਏਜ ਦੇ ਹਿਸਾਬ ਨਾਲ ਇੱਕ ਬੱਚਿਆਂ ਵਾਲੀ ਸਥਿਤੀ ਦੇ ਵਿੱਚ ਚਲੇ ਜਾਂਦੇ ਆ, ਉਹਨਾਂ ਦੀ ਕੇਅਰ ਕਰਨਾ ਸਮੇਂ ਦੇ ਹਿਸਾਬ ਨਾਲ ਬਹੁਤ ਜ਼ਰੂਰੀ ਆ। ਅੱਜ ਕੱਲ ਪੈਸਾ ਹਰ ਇੱਕ ਕੋਲੇ ਵਾਧੂ ਪਿਆ ਜੀ।
ਜੀ।
ਸਭ ਤੋਂ ਵੱਡੀ ਗੱਲ ਹੈ ਸਮੇਂ ਦੀ। ਆਪਾਂ ਜਿਹੜਾ ਬਜ਼ੁਰਗਾਂ ਲਈ ਉਹ ਸਮਾਂ ਨਹੀਂ ਦੇ ਪਾ ਰਹੇ, ਉਹਨਾਂ ਦੀ ਕੇਅਰ ਨਹੀਂ ਕਰ ਰਹੇ, ਤਾਂ ਇਸ ਲਈ ਅਸੀਂ ਇਹ ਜਿਹੜਾ ਇਸ ਸਿਸਟਮ ਨੂੰ ਇੱਥੇ ਆਪਣੇ ਮਾਨਸਾ ਦੇ ਵਿੱਚ ਲੈ ਕੇ ਆਏ ਹਾਂ।
ਤਾਂ ਦੋਸਤੋ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵੱਡਾ ਉਪਰਾਲਾ ਹੈ ਵੀ ਲੋਕਾਂ ਕੋਲੇ ਪੈਸਾ ਬਹੁਤ ਹੈ ਪਰ ਸਮਾਂ ਨਹੀਂ ਹੈ। ਹੁਣ ਮੰਨ ਲਓ ਫੈਮਿਲੀ ਵਿੱਚ ਤਿੰਨ ਜੀ ਨੇ, ਚਾਰ ਜੀ ਨੇ, ਉਹਨਾਂ ਕੋਲ ਇੱਕ ਮਰੀਜ਼ ਹੈ, ਪਰ ਉਹ ਤਿੰਨੇ ਚਾਰੇ ਜਣੇ ਜੌਬ ਕਰਦੇ ਨੇ, ਪਰ ਉਹ ਮਰੀਜ਼ ਦੀ ਸਾਂਭ ਸੰਭਾਲ ਕਰਨ ਵਾਸਤੇ ਸਟਾਫ ਦੀ ਲੋੜ ਪੈਂਦੀ ਹੈ, ਕੋਈ ਲੇਡੀਜ਼ ਹੈ, ਕੋਈ ਜੈਂਟਸ ਹੈ, ਤਾਂ ਤੁਸੀਂ ਇਹਨਾਂ ਤੋਂ ਸਟਾਫ ਦੀ ਮੰਗ ਕਰ ਸਕਦੇ ਹੋ, ਤੁਹਾਨੂੰ ਸਟਾਫ ਇਹ ਪ੍ਰੋਵਾਈਡ ਕਰਵਾ ਕੇ ਦੇਣਗੇ। ਹੋਰ ਸਟਾਫ ਤੋਂ ਬਿਨਾਂ ਤੁਹਾਡੇ ਕੋਲੇ ਕੀ ਕੀ ਸਿਸਟਮ ਹੈ ਜੀ? ਜਿਵੇਂ ਤੁਸੀਂ ਕੋਈ ਵੀਲ ਚੇਅਰ ਹੋ ਗਈ, ਕੋਈ ਬੈੱਡ ਹੋ ਗਿਆ।
ਹਾਂਜੀ, ਸਟਾਫ ਤੋਂ ਬਿਨਾਂ ਇਹ ਵੀ ਹੈ ਜੀ, ਜਿਵੇਂ ਕੋਈ ਪੇਸ਼ੈਂਟ ਮਤਲਬ ਕਿ ਕੋਮਾ ਵਗੈਰਾ ਦੇ ਵਿੱਚ ਚਲਾ ਜਾਂਦਾ ਜਾਂ ਉਹ ਬੈੱਡ ਰੈਸਟ ਤੇ ਹੁੰਦਾਗਾ, ਤਾਂ ਉਹਦੇ ਲਈ ਜਿਹੜਾ ਹੈਗਾ ਆਪਾਂ ਨੂੰ ਹਸਪੀਟਲ ਬੈੱਡ ਦੀ ਜਿਹੜੀ ਘਰ ਦੇ ਵਿੱਚ ਉਹ ਜ਼ਰੂਰਤ ਪੈਂਦੀ ਆ।
ਜੀ।
ਤਾਂ ਉਹ ਆਪਾਂ ਇਹ ਸਿਸਟਮ ਦੇਖਿਆ ਕਿ ਹਰ ਇੱਕ ਬੰਦੇ ਦੀ ਐਡੀ ਪਹੁੰਚ ਨਹੀਂ ਹੁੰਦੀ ਕਿ ਉਹ ਬੈੱਡ ਆ ਜਿਹੜਾ ਉਹ ਨਵਾਂ ਲੈ ਸਕੇ, ਤਾਂ ਆਪਾਂ ਜਿਹੜਾ ਬੈੱਡ ਹੈ, ਵੀਲ ਚੇਅਰ ਵਗੈਰਾ, ਉਹ ਆਪਾਂ ਰੈਂਟ ਤੇ ਦੇਣੀਆਂ ਜਿਹੜੀਆਂ ਸਟਾਰਟ ਕੀਤੀਆਂ ਹੋਈਆਂ। ਜੇ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ, ਉਹ ਆਪਣੇ ਕੋਲੋਂ ਕਦੋਂ ਵੀ ਆ ਕੇ ਜਿਹੜਾ ਬੈੱਡ ਹੈ ਜਾਂ ਵੀਲ ਚੇਅਰ ਵਗੈਰਾ, ਜਿਹੜਾ ਵੀ ਇੰਸਟਰੂਮੈਂਟ ਮਤਲਬ ਕਿ ਵਰਤੋਂ ਦੇ ਵਿੱਚ ਆਉਂਦਾ, ਉਹ ਆਪਾਂ ਰੈਂਟ ਤੇ ਦਿੰਨੇ ਆ ਜੀ। ਸੈਕੰਡਲੀ ਗੱਲ ਹੈਗੀ ਆ, ਜੇਕਰ ਕਿਸੇ ਵੀ ਵੀਡੀਓ ਦੇ ਮਾਧਿਅਮ, ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਜੇਕਰ ਕੋਈ ਵੀ ਸਟਾਫ ਹੈ ਜਿਹੜਾ ਸਾਨੂੰ ਸਟਾਫ ਦੀ ਸਮੇਂ-ਸਮੇਂ ਤੇ ਜਿਵੇਂ ਜਿਵੇਂ ਰਿਕੁਆਇਰਮੈਂਟ ਹੁੰਦੀ ਹੈ, ਤਾਂ ਉਹ ਸਾਡੇ ਕੋਲੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ। 10th, plus 2, ANM, GNM, experience staff ਦੀ ਜਿਹੜੀ ਸਾਨੂੰ ਉਹ ਜ਼ਰੂਰਤ ਹੈਗੀ ਹੈ, ਤੇ ਫਰੈਸ਼ਰ ਆ ਜਿਹੜੇ ਮਤਲਬ ਕਿ ਨਾਰਮਲੀ ਜਿਵੇਂ ਬਜ਼ੁਰਗਾਂ ਦੀ ਦੇਖਭਾਲ ਲਈ, ਉਹ ਜਿਹੜੇ ਪੇਸ਼ੈਂਟ ਦੀ ਕੇਅਰ ਤੋਂ ਬਿਨਾਂ ਜਿਹੜੇ ਬਜ਼ੁਰਗਾਂ ਦੀ ਦੇਖਭਾਲ ਲਈ ਉਹ ਅਸੀਂ ਨਾਰਮਲ ਜਿਹੜਾ 10th plus 2 ਵਾਲੇ ਜਿਹੜੇ ਉਹ ਫਰੈਸ਼ਰ ਬੱਚੇ ਵੀ ਰੱਖ ਰਹੇ ਹਾਂ ਜੀ। ਇਹ ਨੇ ਜੀ ਮੇਰੇ ਛੋਟੇ ਭਰਾ ਗੁਰਦੀਪ ਸਿੰਘ ਜੀ। ਅਸੀਂ ਦੋਨੇ ਭਰਾ ਜਿਹੜਾ ਇਸ ਸੰਸਥਾ ਨੂੰ ਰਲ ਮਿਲ ਕੇ ਚਲਾ ਰਹੇ ਹਾਂ ਤੇ ਬਾਕੀ ਸਾਡੇ ਜਿਹੜੇ ਹੋਰ ਵੀ ਸਾਥੀ ਆ, ਉਹ ਸਾਡੀ ਜਿਹੜੀ ਇਸ ਸੰਸਥਾ ਨੂੰ ਚਲਾਉਣ ਦੇ ਵਿੱਚ ਹੈਲਪ ਕਰ ਰਹੇ ਆ।
ਤਾਂ ਦੋਸਤੋ, ਜਿਹੜੀ ਇਹਨਾਂ ਦੀ ਲੋਕੇਸ਼ਨ ਹੈ, ਮਾਨਸਾ ਸ਼ਹਿਰ ਦੇ ਵਿੱਚ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ, ਡਾਕਟਰ ਵਿਜੇ ਸਿੰਗਲਾ ਜਿਹੜੇ ਮਾਨਸਾ ਦੇ ਵਿਧਾਇਕ ਨੇ, ਐਮਐਲਏ ਨੇ, ਉਹਨਾਂ ਦੇ ਦਫ਼ਤਰ ਦੇ ਨਾਲ ਇੱਕ ਫੋਟੋ ਸਟੇਟ ਦੀ ਦੁਕਾਨ ਹੈ। ਉਹ ਦੁਕਾਨ ਦੇ ਉੱਪਰਲੇ ਪਾਸੇ ਇਹਨਾਂ ਦਾ ਦਫ਼ਤਰ ਬਣਿਆ ਹੋਇਆ ਜੀ। ਉੱਪਰ ਇਹਨਾਂ ਦਾ ਬੋਰਡ ਲੱਗਿਆ ਹੋਇਆ ਹੈ, ਬਾਬਾ ਦੀਪ ਸਿੰਘ ਸੰਸਥਾ ਦਾ। ਬਾਕੀ ਜਿਹੜਾ ਬੈਨਰ ਹੈ, ਉਹ ਵੀ ਸਕਰੀਨ ਦੇ ਉੱਤੇ ਅਸੀਂ ਚਲਾ ਦਾਂਗੇ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।